ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਤਕਰੀਬਨ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਪਿੰਡ ਲੋਹਕਾ, ਕੈਰੋਂ ਪਿੰਡ ਬਿਲਕੁਲ ਲਾਗੇ ਆ, ਕੋਈ ਕਿਲੋ ਡੇਢ 2 ਕਿਲੋਮੀਟਰ ਦੀ ਦੂਰੀ ਤੇ। ਸੋ ਪੱਟੀ ਤੋਂ ਇੱਕ ਸੜਕ ਜਿਹੜੀ ਤਰਨਤਾਰਨ ਸਾਹਿਬ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਲੋਹਕਾ ਆਉਂਦਾ, ਠੀਕ ਹੈ ਜੀ। ਸੋਨੂ ਵੀਰ ਦੇ ਕੋਲ ਆਇਆ ਦੋਸਤੋ, ਤਕਰੀਬਨ ਕੋਈ ਵੀਰ ਨਗ ਲੈਂਦਾ, ਕੋਈ 2 4 2 4 3 ਨਗ ਜਿਹੜੇ ਆ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਵਹਿੜਾਂ ਆਪਾਂ ਤੁਹਾਨੂੰ ਦੋ ਦਿਖਾਉਣੀਆਂ, ਦੋਵੇਂ ਕ੍ਰੋਸ ਅੰਗ ਦੇ ਵਿੱਚ ਨੇ, ਤਕਰੀਬਨ ਕੋਈ ਬੌਲੇ ਬੂਲੇ ਦੇ ਵਿੱਚ ਹੀ ਹਜੇ ਚੱਲਣ ਡਈਆਂ ਨੇ, ਕੋਈ ਦੂਜੇ ਤੀਜੇ ਦਿਨਾਂ ਦੀਆਂ ਸੂਈਆਂ, ਦੋਵੇਂ ਕ੍ਰੋਸ ਵਹਿੜਾਂ ਨੇ। ਤੇ ਨਾਲ ਦੀ ਨਾਲ ਹਰੇਕ ਵਾਰ ਆਪਾਂ ਜਦੋਂ ਵੀ ਵੀਡੀਓ ਪਾਈ ਦੀ ਆ, ਕਿਤੇ ਨਾ ਕਿਤੇ ਆਪਾਂ ਜਿਹੜੀ ਚਵਾਈ ਆ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਕਰਕੇ ਦਿਖਾਈ ਦੀ ਆ। ਕੋਈ ਕਿਸੇ ਰਕਮ ਦਾ ਭੂਰ ਛੱਟਾ ਹੋਵੇ ਤੇ ਵਿੱਚ ਭੈਣ ਭਰਾਵਾਂ ਨੂੰ ਦੱਸਣ ਯੋਗ ਆਪਾਂ ਗੱਲਬਾਤ ਕਰਦੇ ਆ, ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਸੋਨੂੰ, ਸਤਿ ਸ੍ਰੀ ਅਕਾਲ ਵੀਰ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ।
ਹੋਰ ਵੀਰੇ, ਠੀਕ ਠਾਕ?
ਹਾਂਜੀ, ਵਧੀਆ ਵੀਰੇ, ਵਧੀਆ।
ਠੀਕ ਆ। ਅੱਛਾ ਸੋਨੂੰ ਵੀਰੇ, ਤਕਰੀਬਨ ਉਧਰ ਵੀ ਆਪਾਂ ਨਗ ਪਾਏ ਸੀਗੇ ਕਿ ਦੋ ਤਿੰਨ ਵਹਿੜਾਂ ਸੇਲ ਸੂਲ ਹੋ ਗਈਆਂ ਸੀ।
ਹਾਂਜੀ, ਉਹ ਤਾਂ 2 ਘੰਟੇ 'ਚ ਹੋ ਗਿਆ ਸੀ।
ਜਰਸੀ ਵਹਿੜਾਂ ਸੀ ਜਿਹੜੀਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਜ ਕ੍ਰੋਸ ਵਹਿੜਾ ਆਪਣੇ ਕੋਲ ਆ ਤੇ ਮੈਨੂੰ ਲੱਗਦਾ ਸੂਈਆਂ ਵੀ ਅੱਗੜ ਪਿਛੜੀ ਆ ਕੋਈ ਦੋ ਤਿੰਨਾਂ ਤਿੰਨਾਂ ਦਿਨਾਂ ਦੀ।
ਆਹ ਤੇ ਪਰਸੋਂ ਦੀ ਸੂਈ ਜੀ, ਇਹਦੀ ਤੇ ਬਣਦੀ ਬਿਲਕੁਲ ਬੌਲੀ।
ਆ।
ਇਹਨੂੰ ਹੋ ਗਿਆ ਚੌਥਾ ਦਿਨ, ਇਹਦੀ ਸਵੇਰੇ ਬੌਲੀ ਨਹੀਂ ਬਣੀ।
ਠੀਕ ਆ। ਠੀਕ ਆ।
ਹਾਂਜੀ।
ਇਹ ਚੌਂ ਦਿਨਾਂ ਦੇ ਵਿੱਚ ਆ ਤੇ ਇਹ ਤੀਜੇ ਦਿਨ ਦੇ ਵਿੱਚ।
ਹਾਂਜੀ, ਨਹੀਂ, ਇਹ ਪਰਸੋਂ ਸੂਈ ਹਾਲੇ।
ਪਰਸੋਂ, ਅੱਜ ਤੀਜਾ ਦਿਨ ਹੀ।
ਹਾਲੇ ਚੰਗੀ ਤਰ੍ਹਾਂ ਖਾਲੀ ਨਹੀਂ ਕੀਤੀ ਹੋਈ, ਬਾਕੀ ਚੁਆਈ ਚੁਈ ਬਹੁਤ ਵਧੀਆ।
ਠੀਕ ਆ ਜੀ। ਲਓ ਵੀ ਸ਼ੁਰੂਆਤ ਵੀਰ ਸੋਨੂੰ ਇੱਥੋਂ ਕਰਾਂਗੇ ਆਪਾਂ, ਇਸੇ ਵੈੜ ਤੋਂ ਸ਼ੁਰੂਆਤ ਕਰਾਂਗੇ।
ਹਾਂਜੀ ਜੀ।
ਇਹਦਾ ਸੂਆ ਕਿੰਨਵਾਂ ਹੋਊਗਾ ਵੀਰ?
ਠੀਕ। ਇਹ ਪਹਿਲੇ ਸੂਏ ਆ ਜੀ ਹਾਲੇ।
ਪਹਿਲਾ ਹੀ ਸੂਆ।
ਹਾਂ।
ਲਓ ਵੀ ਪਹਿਲਾ ਹੀ ਸੂਆ ਵੈੜ, ਮਗਰ ਦੇ ਬੱਚਾ, ਮਗਰ ਬੱਚਾ ਆ ਗਿਆ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ।
ਹਾਂਜੀ ਹਾਂਜੀ।
ਇੱਧਰ ਤੁਸੀਂ ਚੈੱਕ ਕਰੋ, ਠੀਕ ਆ ਜੀ, ਕ੍ਰੋਸ ਅੰਗ ਦੇ ਵਿੱਚ ਆ, ਇੱਕ ਕਾਫੀ ਕਲਰ ਆਪਾਂ ਕਹਿ ਸਕਦੇ, ਬਰਾਊਨ ਤੇ ਕਾਫੀ ਕਲਰ ਦਾ ਕੰਬੀਨੇਸ਼ਨ 'ਚ ਆ। ਤੇ ਸੋਨੂੰ ਵੀ ਕੀ ਬੌਲਾ ਕਿੰਨਾ ਇਹਦੇ ਥੱਲੇ?
ਇਹਦੇ ਥੱਲੇ ਜੀ 12 ਕਿਲੋ ਇਸ ਵਕਤ ਤਿਆਰ ਆ।
12 ਕਿਲੋ। ਲਓ ਵੀ 12 ਕਿਲੋ ਬੌਲਾ ਤਿਆਰ ਆ।
ਹਾਂਜੀ ਹਾਂਜੀ।
ਬਾਕੀ ਚੱਡੇ ਲੇਵੇ ਦੀ ਵੇਖੋ ਕਰਮਾਂ ਵਾਲੀ, ਜਿਵੇਂ ਆਪਾਂ ਗੱਲ ਕਰਦੇ ਹੁੰਦੇ ਵੀ ਆਪਦੇ ਵਜਨ ਵਜੂਦ ਨਾਲੋਂ ਥੱਲੇ ਜ਼ਿਆਦਾ ਲਈ ਫਿਰਦੀ ਆ। ਇੱਧਰ ਨੂੰ ਤੁਹਾਨੂੰ ਦਿਖਾਵਾਂਗੇ ਆਪਾਂ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ ਆ ਦੇਖੋ।
ਬਾਕੀ ਠੰਡੀ ਧੀਰੀ ਬਹੁਤ ਆ।
ਹਾਂ, ਵਰਾ ਵਰੂ ਦੀ ਚੰਗੀ ਪੱਕੀ ਪੂਰੀ।
ਪੂਰੀ ਪੂਰੀ ਜੀ ਜਨਾਬ ਜੀ, ਜਿਹੜੀਆਂ ਲੱਤਾਂ ਤੇ ਖਲੋਤੀ ਉਸੇ ਲੱਤਾਂ ਤੇ ਖਲੋਤੀ ਰਹੂ।
ਹਾਂ, ਚਲੋ ਬਹੁਤ ਵਧੀਆ ਗੱਲ ਆ।
ਹਾਂਜੀ ਹਾਂਜੀ।
ਲਓ ਜੀ ਕ੍ਰੋਸ ਵੈੜ ਆ। ਸੋ ਕਾਫੀ ਵੀਰ, ਠੀਕ ਆ ਜੀ, ਇਹਨਾਂ ਦਿਨਾਂ ਦੇ ਵਿੱਚ ਆਪਾਂ ਪਹਿਲਾਂ ਵੀ ਬੜੀ ਵਾਰ ਗੱਲ ਕਰਦੇ ਆ, ਹਰੇਕ ਭਰਾ ਨੂੰ ਹੁੰਦਾ ਵੀ ਯਾਰ ਕ੍ਰੋਸ ਅੰਗ ਖਰੀਦੀਏ ਗਾਂਹ, ਜਿਹੋ ਜਿਹਾ ਸਮਾਂ ਜਿਹੋ ਜਿਹਾ ਮੌਸਮ ਆ ਰਿਹਾ। ਤੇ ਬਾਕੀ ਚਾਰ ਥਣ ਵੱਛੀ ਦੇ, ਚਾਰੇ ਤਕਰੀਬਨ ਚੱਪੇ ਚੱਪੇ ਦੇ ਥਣ ਆ, ਠੀਕ ਆ ਜੀ। 4-4 ਇੰਚ ਦੀ ਦੂਰੀ ਆ ਚੌਂ ਥਣਾਂ ਦੀ, ਇੰਨਾ ਕੁ ਸਪੇਸ ਗੈਪ ਆਪਸੀ ਥਣਾਂ ਦਾ ਹੈਗਾ, ਠੀਕ ਆ। ਸੋ ਚੱਡੇ ਲੇਵੇ ਦੀ ਇੱਕ ਵਾਰੀ ਫੇਰ ਝਾਤ ਮਾਰੋ। ਬਿਲਕੁਲ ਆਪਾਂ ਗੱਲ ਕਰਦੇ ਹੁੰਦੇ ਵੀ ਦੋਸਤੋ ਓਨਾ ਹੀ ਗਾਂਹ ਤੇ ਓਨਾ ਹੀ ਪਛਾਣ, ਠੀਕ ਆ ਜੀ। ਹੁਣ ਵੈਸੇ ਚਵਾਈ ਦਾ ਸਮਾਂ ਨੇੜੇ ਆਉਂਦਾ ਜਾਂਦਾ, ਜਿਵੇਂ ਟਾਈਮ ਤੋਂ ਟਾਈਮ ਦੀ ਗੱਲ ਕਰੀਏ ਤੇ ਬਣਿਆ ਥਣਿਆ ਪਸ਼ੂ ਐਨੀਮਲ ਤੁਹਾਨੂੰ ਜਿਹੜਾ ਚੰਗੀ ਤਸੱਲੀ ਨਾਲ ਦਿਖਾਈ ਦਊਗਾ। ਇੱਧਰ ਵੇਖੋ।
ਬਹੁਤ ਸਾਫ਼ ਹੈ ਜੀ।
ਹਾਂ, ਤੇ ਤੁਹਾਨੂੰ ਵੀਰ ਇੱਕ ਵਾਰੀ ਫੇਰ ਕਨਫਰਮ ਕਰਾ ਦਈਏ, 12 ਕਿ 13 ਕਿਲੋ ਬੌਲਾ?
ਸ਼ਾਹ ਜੀ, ਇਸ ਵੇਲੇ 12 12.5 ਕਿਲੋ ਬੌਲੀ ਹੈ, ਇਹ 16 17 ਸੇਰ ਦੀ ਵੱਛੀ ਨਿਕਲਣੀ ਆ।
ਆ ਅੱਛਾ, ਮਤਲਬ ਕਿ ਆਰਾਮ ਨਾਲ ਜਿਹੜਾ ਚਵਾਊਗੀ ਦੁੱਧ, ਹਨਾ।
ਹਾਂ, ਜਿੱਦਣ ਹਾਂਜੀ, ਪੱਕਾ ਜੀ ਪੱਕਾ।
ਲਓ ਵੀ 16 17 ਕਿਲੋ ਦੋਸਤੋ ਦੁੱਧ ਚਵਾਉਣਾ ਚਾਹੀਦਾ ਵੈੜ ਨੂੰ, ਕਿਉਂਕਿ ਸਟਾਰਟਿੰਗ ਹੀ ਚੰਗੀ ਆ। ਸੋ 12 13 ਲੀਟਰ ਬੌਲੀ ਆ ਜੇ।
ਹਾਲੇ ਹਾਂਜੀ, ਇਹਦੀ ਪੱਕੀ ਬੌਲੀ ਬਣਦੀ ਆ।
ਆਹ ਲਓ ਜੀ, ਨਾੜੂਆ ਨਾਲ ਆ ਬੱਚੇ ਦੇ, ਠੀਕ ਆ, ਬੱਚਾ ਮਗਰ ਆ।
ਬਿਲਕੁਲ ਜੀ, ਬਿਲਕੁਲ ਕੱਚੇ ਆ, ਹਾਂਜੀ।
ਹਾਂ, ਠੀਕ ਹੈ ਜੀ। ਬੰਨ ਲਓ ਵੀਰੇ ਸੋਨੂੰ, ਬੰਨ ਲਓ ਬਾਈ।
ਠੀਕ ਹੈ, ਠੀਕ ਹੈ ਜੀ। ਇਹ ਕਰਮ ਵਾਲੀ ਅੰਦਰ ਹੀ। ਆ ਜਾਂਦਾ ਬੱਚਾ ਤੇਰਾ।
ਠੀਕ ਹੈ, ਠੀਕ ਹੈ। ਸੋ ਮਗਰ ਇਹਦੇ ਮੇਲ ਕਾਫ ਆ, ਠੀਕ ਹੈ ਜੀ, ਬੱਚਾ ਮਗਰ ਆ।
ਹਾਂਜੀ ਹਾਂਜੀ, ਆ ਜੀ।
ਤੇ ਚਵਾਈ ਆਪਾਂ ਜਿਹੜੀ ਉਹ ਵੀ ਤੁਹਾਨੂੰ ਕਰਕੇ ਦਿਖਾਵਾਂਗੇ ਸਾਰੇ। ਸੋਨੇ, ਮੁੱਲ ਵੀਰ ਕੀ ਰਹੂਗਾ ਇਹਦਾ?
ਮੁੱਲ ਤੇ ਸੰਧੂ ਸਾਹਿਬ ਜੀ ਦੇ ਕਰਦਾ 65,000 ਮੰਗ ਲਈਏ, ਮੁੱਲ 62,000, ਦੇਣੀ 57,000 ਦੀ।
ਆ 62 ਤੇ 57 ਦੀ ਲੈ ਦੇ ਆ।
ਹਾਂਜੀ, ਕੋਈ ਨਹੀਂ, ਥੋੜਾ ਬਾਲਾ ਮਾਨ ਤਾਨ ਕਰ ਦਿਆਂਗੇ।
ਆ ਜਿੰਨਾ ਵੀ ਹੋ ਸਕਦਾ ਜ਼ਰੂਰ ਖਿੱਚ ਕੇ ਮਾਲ ਦੇਣਾ।
ਹਾਂ ਹਾਂਜੀ ਹਾਂਜੀ, ਦੁੱਧ 16 ਕਿਲੋ ਦਊਗੀ ਜੀ।
ਆ
ਹਾਲੇ ਜਿਹੜੀ ਆਪਣੇ 11 12 ਕਿਲੋ ਦੁੱਧ ਤੇ ਬੌਲੇ ਚੱਲਣ ਦੀ ਆ, ਉਹ ਕਿਉਂ ਨਾ ਦੁੱਧ ਦਊ 16 17 ਕਿਲੋ।
ਆ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ,
ਬਾਕੀ ਚਲੋ ਅੱਗੇ ਸੇਵਾ ਦੇ ਵੀ ਡਿਪੈਂਡ ਹੈ ਕਿਸੇ ਵੀਰ ਦੀ। ਲਓ ਜੀ,
ਭੋਰਾ ਵੀ ਫਰਕ ਨਹੀਂ ਪਿਆ ਇਹਨੂੰ, ਜਿੱਦਾਂ ਗੱਭਣ ਖਾਂਦੀ ਸੀ ਉਦਾਂ ਹੀ ਸੂਈ ਖਾਂਦੀ ਪੱਠੇ ਪੂਰਾ ਪੂਰਾ।
ਇਹ ਜੀਜੂ ਲਾਇਆ ਪੂਰਾ ਧਰਿਆ ਕਰਮ ਵਾਲੀ ਨੇ। ਚਲੋ ਵਧੀਆ ਗੱਲ ਆ। ਲਓ ਵੀ 57,000 ਦੀ ਇਹ ਮਿਲ ਜੂਗੀ, ਠੀਕ ਆ ਜੀ। 62,000 ਦੀ ਡਿਮਾਂਡ ਏ, 57,000 ਲੈਣ ਦੇਣਾ, ਠੀਕ ਆ ਜੀ। ਸੋ ਵੱਛੀ ਬਹੁਤ ਵਧੀਆ, ਥਣਾ ਥੁਣਾ ਦੀ ਬੜੀ ਸਫਾਈ ਆ। ਬਾਕੀ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਲਓਗੇ, ਠੀਕ ਆ।
ਹਾਂਜੀ
ਇੱਧਰ ਸੋਨੂੰ ਵੀਰੇ ਅੱਗੇ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆਹ ਵਹਿੜ ਆ ਗਈ ਕ੍ਰੋਸ, ਇਹ ਵੀ ਤੁਸੀਂ ਦੱਸਿਆ ਵੀ ਅੱਜ ਚੌਥਾ ਕੁ ਦਿਨ ਹੋ ਗਿਆ ਇਹਨੂੰ ਸੂਈ, ਮਗਰ ਵੱਛੀ ਆ।
ਹਾਂਜੀ ਹਾਂਜੀ, ਇਹਦੇ ਮਗਰ ਵੱਛੀ ਆ।
ਲਓ ਜੀ, 4 ਦਿਨਾਂ ਦੀ ਇਹ ਸੂਈ ਆ, ਮਗਰ ਵੱਛੀ ਇਹਦੇ, ਠੀਕ ਆ। ਤੇ ਸੂਇਆਂ ਦੇ ਵਿੱਚ ਫਿਰ ਕਿੰਨਵਾਂ ਹੋਊਗੀ ਇਹ?
ਇਹ ਤਾਂ ਹੈ ਤੀਜੇ ਹੀ ਆ ਤੇ ਆਈ ਥੋੜੇ ਜਿਹੇ ਮਾੜੇ ਘਰੋਂ ਆ। ਜਿੱਦਣ ਦੀ ਕੱਲ ਦੀ ਆਈ ਆ, ਇਹਨੇ ਮੂੰਹ ਨਹੀਂ ਚੁੱਕ ਕੇ ਵੇਖਿਆ। ਦੁੱਧ 13 13.5 ਕਿਲੋ ਪੱਕਾ ਜੇ ਦਾ।
ਠੀਕ ਹੈ ਜੀ। ਲਓ ਵੀ ਅੱਗੇ ਮੇਰਾ ਭਰਾ ਕੋਈ ਚੰਗੀ ਕੇਅਰ ਕਰਨ ਵਾਲਾ ਲੈ ਗਿਆ, ਠੀਕ ਆ ਜੀ, ਥੋੜਾ ਰਾਜੀ ਵੀ ਹੋ ਜੂਗੀ ਕਰਮਾਂ ਵਾਲੀ, ਠੀਕ ਆ ਜੀ। ਜੇਕਰ ਕਿਸੇ ਭਰਾ ਦੀ ਸੇਵਾ ਚੰਗੀ ਰਹੀ, ਥੋੜਾ ਜਿਹਾ ਰੁੱਖੇ ਘਰੋਂ ਆਈ ਹੈ ਵੀ ਕਈ ਵਾਰ ਨਾਰਮਲ ਘਰਾਂ ਦੇ ਵਿੱਚੋਂ ਪਸ਼ੂ ਨਿਕਲਦਾ ਤੇ ਸੇਵਾ ਸੰਭਾਲ ਉਨੀ ਨਹੀਂ ਹੁੰਦੀ ਕਿ ਜਿੰਨੀ ਕੁ ਪਸ਼ੂ ਨੂੰ ਚਾਹੀਦੀ ਹੁੰਦੀ ਹੈ। ਫਿਲਹਾਲ ਤੁਸੀਂ ਵੇਖ ਸਕਦੇ ਹੋ ਸੂਇਆਂ ਦੇ ਵਿੱਚ ਵੀਰਾਂ ਦਾ ਵੀ ਕੋਈ ਤੀਜਾ ਮੰਨ ਕੇ ਚਾਹੇ ਕੋਈ ਦੂਜਾ ਮੰਨ ਕੇ ਆਪਣੇ ਨਾਲ ਸੌਦਾ ਕਰ ਲਵੇ। ਅੱਜ 4 ਦਿਨਾਂ ਦੀ ਸੂਈ ਤਾਂ ਇਹਦਾ ਸੋਨੂੰ ਵੀਰ ਬੌਲੇ ਤੋਂ ਚਲੋ ਬਾਹਰ ਹੀ ਆਉਂਦੀ ਜਾਂਦੀ ਹੈ, ਕਿੰਨਾ ਕੁ ਹੋਊਗਾ ਦੁੱਧ?
13 ਕਿਲੋ ਜੀ ਪੱਕਾ, ਭਾਵੇਂ ਦੋ ਟਾਈਮ ਜਿਹੜਾ ਮਰਜ਼ੀ ਲੀਟਰ ਮਾਰ ਕੇ ਖੜ ਸਕਦਾ।
13।
ਹਾਂਜੀ, ਮਗਰ ਵੱਛੀ ਆ ਜੀ।
ਲਓ ਵੀ 13 ਲੀਟਰ ਆ, ਠੀਕ ਆ ਜੀ। ਮਗਰ ਆਹ ਵੱਛੀ ਆ ਗਈ ਆ, ਨਾੜੂਆ ਬੱਚੇ ਦੇ ਨਾਲ ਇਹਦੇ ਵੀ ਹੈਗਾ, ਠੀਕ ਆ। ਸੋ ਇਹਦੇ ਮਗਰ ਵੱਛੀ ਆ, ਠੀਕ ਆ ਜੀ।
ਹਾਂਜੀ
ਬਾਕੀ ਚੋਣ ਚਵਾ ਦੀ ਆਪਣੇ ਭੈਣ ਭਰਾਵਾਂ ਨੂੰ ਦੱਸ ਦਈਏ, ਜਿਹੜੇ ਵੀਰਾਂ ਨੇ ਚਲੋ ਆਨਲਾਈਨ ਸੌਦਾ ਕਰਨਾ ਹੁੰਦਾ, ਕਿਵੇਂ ਦੀ ਹੈ ਚਵਾਈ ਜੀ?
ਭਾਜੀ, ਚਵਾਈ ਤੇ ਬੰਬੀ ਲੱਗੀ ਆ ਨਾ, ਐਡੀ ਚੋਣ ਚਵਾਈ ਦੀ ਪੱਕੀ ਆ ਕਿ ਇੱਕ ਮਣਕਾ ਵੀ ਮਗਰੋਂ ਨਹੀਂ ਆਉਂਦੀ।
ਹਾਂ ਠੀਕ ਆ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਦੋਸਤੋ ਕਹਿਣ ਦਾ ਮਤਲਬ ਭਰਾ ਦਾ ਵੀ ਭੂਰ ਛੱਟੇ ਤੋਂ ਰਹਿਤ ਆ, ਠੀਕ ਆ ਜੀ। ਚਵਾਈ ਚੰਗੀ ਆ, ਮੋਟੀ ਧਾਰ ਆ, ਸੋ ਕੋਈ ਲਾਂਭੇ ਵਾਲੀ ਗੱਲ ਨਹੀਂ ਗੀ। ਬਾਕੀ ਤੁਸੀਂ ਚਵਾਈ ਨਾਲ ਦੀ ਨਾਲ ਦੇਖ ਲਓਗੇ। ਸੋ 12 13 13 ਕਿਲੋ ਇਸ ਵਕਤ ਬੌਲੇ ਚੋਂ ਬਾਹਰ ਨਿਕਲਦੀ ਦਾ ਦੁੱਧ ਤੁਸੀਂ ਕਾਊਂਟ ਕਰ ਲਿਆ ਜੀ, ਕਿਉਂਕਿ ਅੱਜ ਚੌਥਾ ਕੁ ਦਿਨ ਹੈਗਾ ਸੂਈ ਨੂੰ, ਬੌਲੇ ਚੋਂ ਬਾਹਰ ਹੀ ਆ ਗਈ ਆ, ਠੀਕ ਆ।
ਸੋ ਇਹ ਵੈੜ ਜਿਹੜੀ ਤੁਸੀਂ ਵੇਖ ਲਈ ਆ, ਠੀਕ ਆ ਜੀ, ਸੂਬਿਆਂ ਦੇ ਵਿੱਚ ਤੀਜਾ ਮੰਨ ਕੇ ਸੌਦਾ ਕਰ ਲਏ ਕੋਈ ਭਰਾ। ਤੇ ਇਹ ਤੁਹਾਨੂੰ ਕਿੰਨੇ ਦੀ ਦੇ ਦਈਏ ਵੀਰ, ਮੁੱਲ ਕਿਰੂ ਇਹਦਾ?
ਸਾਹਿਬ ਜੀ ਦਾ ਮੁੱਲ ਤੇ ਕਰਦੇ 52,000, 46 ਦੀ ਦੇ ਦਿਆਂਗੇ।
ਹਾਂ, 46 ਦੀ।
ਹਾਂਜੀ ਹਾਂਜੀ, ਦੁੱਧ 13 ਕਿਲੋ, ਇਹ 15-16 ਕਿਲੋ ਪੱਕਾ ਦੁੱਧ ਦਊਗੀ। ਅੱਜ ਚੌਥਾ ਦਿਨ ਜੇ, ਪੰਜਵਾਂ ਦਿਨ ਇਹਨੂੰ ਸੂਈ ਨੂੰ।
ਠੀਕ ਹੈ ਜੀ,
ਹਾਂਜੀ, ਮਗਰ ਵੱਛੀ ਹੈ HF ਦੀ।
ਠੀਕ ਹੈ। ਲਓ ਵੀ 46,000 ਦੀ ਇਹ ਐਂਡ ਤੋਂ ਐਂਡ ਮਿਲ ਜੂਗੀ, ਠੀਕ ਹੈ ਜੀ। ਬਾਕੀ ਥਣ ਵੇਖੋ ਤੁਸੀਂ ਕਿਹੜਾ ਲੱਗਾ ਕਰਮ ਵਾਲੀ ਨੂੰ, ਜਿਵੇਂ ਆਪਾਂ ਨੋਟ ਕਰਾ ਦਈਏ ਵੀ ਮੁੱਠੀ ਮੁੱਠੀ ਥਣ ਆ।
ਹਾਂਜੀ
ਲੈ ਵੀ ਇੱਕ ਵਾਰੀ ਹੋਰ ਤੋਰ ਦੇ ਲੈ ਵੀਰ ਸੋਨੂੰ, ਆਹ ਵੇਖੋ। ਲੰਮਾ ਤੋਰ ਦੇ ਵੀਰ ਸੋਨੂੰ ਐਨੂੰ ਗੇਟ ਵੱਲ ਨੂੰ।
ਹਾਂਜੀ, ਬਾਕੀ ਜਿਉਂ ਆਈ ਆ ਖੁਰਲੀਆਂ ਚੱਟ ਚੱਟ ਕੇ, ਇਹ 15-16 ਕਿਲੋ ਦੁੱਧ ਦਊਗੀ ਸੰਧੂ ਸਾਹਿਬ। ਓਡੀ ਮੋਟੀ ਚੋਣ ਹੈ ਕੋਈ ਸੱਜਣ।
ਲਓ ਵੀ ਇਹ 46,000 ਦੀ ਮਿਲ ਜੂਗੀ। ਲੈ ਵੀਰ ਘੁਮਾ ਸੋਨੂੰ ਮੋੜ, ਸਕਰੀਨ ਤੇ ਬਿਲਕੁਲ ਥੱਲੇ ਚੱਲਣਗੇ। ਸੋ ਜਿਹੜੀ ਵੀ ਵੈੜ ਕਿਸੇ ਸੱਜਣ ਭਰਾ ਨੂੰ ਪਸੰਦ ਆਉਂਦੀ ਆ, ਇੱਥੇ ਆਣ ਕੇ ਆਪਦੀ ਚੋ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਤੇ ਇੱਕ ਸੋਨੇ ਨੰਬਰ ਆਪਦੇ ਵੀਰ ਕਰਦੇ ਸਾਂਝੇ।
ਸੰਧੂ ਸਾਹਿਬ ਨੰਬਰ 62394 99415।
ਹਾਂ ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਵੀ ਇਹ ਨੰਬਰ ਵੀਰ ਸੋਨੇ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਿਆ, ਨੰਬਰਾਂ ਤੇ ਕਾਲ ਕਰੋ, ਕਰੋ ਗੱਲਬਾਤ। ਅੱਜ ਦੋਵੇਂ ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਤੀਆਂ ਨੇ, ਦੋਵੇਂ ਸੂਈਆਂ ਨੇ ਬਿਲਕੁਲ ਤਾਜ਼ੀਆਂ ਸੱਜਰ। ਸੋ ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।